ਹਾਂ, ਉਹ ਦੇਖ ਲਿਆ ਸੀ ਮੈਂ।
ਪੰਜਾਬ ਦਾ ਮੌਸਮ ਬਦਲ ਜਾਵੇਗਾ।
ਹੂੰ।
ਜਿਸ ਤਰੀਕੇ ਦੇ ਨਾਲ ਮੌਸਮ ਵਿਭਾਗ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਸੀ, ਤਾਂ ਅੱਜ ਵੀ ਕਈ ਸ਼ਹਿਰਾਂ ਦੇ ਵਿੱਚ ਬੱਦਲਵਾਈ ਦੇਖਣ ਨੂੰ ਮਿਲੀ ਹੈਗੀ।
ਠੀਕ ਹੈ, ਠੀਕ ਹੈ। ਚਲੋ, ਉਹਨਾਂ ਤੋਂ ਨਾ ਤੁਸੀਂ ਪੁਆਇੰਟ ਆਫ View ਵੀ ਪਹਿਲਾਂ ਭੇਜ ਦਿਓ, it will help me ਤੇ ਮੈਂ ਉਸ ਹਿਸਾਬ ਨਾਲ ਫਿਰ ਆਪਣੇ ਸੈਟਅਪ ਵੀ ਕਰਨਾ।
ਤਾਂ ਅਗਲੇ ਆਉਣ ਵਾਲੇ 2 ਦਿਨਾਂ ਨੂੰ ਲੈ ਕੇ ਮੌਸਮ ਵਿਭਾਗ ਦੇ ਵੱਲੋਂ ਤਾਜ਼ਾ ਭਵਿੱਖਬਾਣੀ ਕੀਤੀ ਗਈ ਹੈਗੀ ਤੇ ਕਹਿਣਾ ਹੈਗਾ ਕਿ 13 ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈਣ ਦੇ ਆਸਾਰ ਹੈ।
ਹੂੰ। ਠੀਕ ਹੈ, ਆਪਾਂ ਮੰਡੇ ਇੱਕ ਵਾਰੀ ਡਿਸਕਸ ਕਰਾਂਗੇ। ਹੂੰ।
ਗੜੇਮਾਰੀ ਨੂੰ ਲੈ ਕੇ ਵੀ ਸ਼ੰਕਾ ਜਿਹੜੀ ਹੈ ਜਤਾਈ ਗਈ ਹੈ ਤੇ ਨਾਲ ਹੀ ਤੇਜ਼ ਹਵਾਵਾਂ ਨੂੰ ਲੈ ਕੇ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਹਾਂ। ਠੀਕ ਹੈ।
ਬੀਤੇ ਦਿਨਾਂ ਦੀ ਗੱਲ ਕਰੀਏ ਤਾਂ ਬੀਤੇ ਦਿਨ ਕਈ ਇਲਾਕਿਆਂ ਦੇ ਵਿੱਚ ਪੰਜਾਬ ਦੇ ਮੀਂਹ ਪਿਆ ਸੀ।
ਹੂੰ ਹੂੰ ਹੂੰ।
ਅਜਿਹੇ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਗੜੇਮਾਰੀ ਨੂੰ ਲੈ ਕੇ ਵੀ Alert ਜਾਰੀ ਕੀਤਾ ਗਿਆ ਸੀ।
ਹੂੰ। ਨਹੀਂ, ਮੈਂ ਮੈਨੂੰ ਕੱਲ੍ਹ ਉਹਨਾਂ ਨੇ ਦਿੱਤਾ ਸੀ ਪ੍ਰੋਫਾਈਲ ਸਾਰਾ, ਤੇ ਮੈਂ ਚਲੋ ਕੱਲ੍ਹ ਫਿਰ ਕੰਟੈਕਟ ਵਗੈਰਾ ਦੇਖ ਕੇ ਫਿਰ ਮੈਂ ਅੱਜ ਮੰਡੇ ਸਰ ਨੂੰ ਨੰਬਰ ਦੇ ਕੇ ਗੱਲ ਕਰਕੇ ਦੇਖਾਂ।
ਅੱਜ ਕਈ ਜੋ ਹੈ ਜ਼ਿਲ੍ਹਿਆਂ ਦੇ ਵਿੱਚ ਗੜੇਮਾਰੀ ਦੀ ਖਬਰ ਵੀ ਸਾਹਮਣੇ ਆ ਰਹੀ ਹੈ।
ਤੇ ਮੈਂ ਮੰਡੇ ਨੂੰ ਤੁਹਾਡੇ ਨਾਲ ਟਾਈਮ ਕਨਫਰਮ ਕਰ ਲੂੰਗਾ, ਆਪਾਂ ਫਿਰ ਉਸ ਹਿਸਾਬ ਨਾਲ ਕਰਾਂਗੇ।
ਤਾਂ ਪੰਜਾਬ ਦੇ ਵਿੱਚ ਤੇਜ਼ ਹਵਾਵਾਂ ਚੱਲਣਗੀਆਂ, ਇਸ ਨੂੰ ਲੈ ਕੇ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਅਗਲੇ 2 ਦਿਨ ਤੱਕ ਮੌਸਮ ਅਜਿਹਾ ਹੀ ਬਣਿਆ ਰਹੇਗਾ।
ਹਾਂ ਹਾਂ, ਉਹਦੇ ਬਾਰੇ ਪਤਾ ਨਹੀਂ ਉਹਦਾ ਡਬਲ ਸ਼ੂਟ ਮੈਂ ਤੁਹਾਨੂੰ ਦੱਸ ਵੀ that's why ਮੈਂ ਉਹਨਾਂ ਨੂੰ ਅੱਜ ਵੀ ਮੈਸੇਜ ਵੀ ਕੀਤਾ ਸੀ, ਕਾਲ ਵੀ ਕੀਤੀ, I will look out for him.
ਤੇ ਅੱਜ 13 ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਜਿਹੜੀ ਹੈਗੀ ਆ ਜਤਾਈ ਗਈ ਹੈ। ਨਾਲ ਕਿਹਾ ਗਿਆ ਹੈ ਕਿ 14 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਤੇਜ਼ ਹਵਾਵਾਂ ਚੱਲ ਸਕਦੀਆਂ ਨੇ, ਜਿਸ ਦੇ ਨਾਲ ਪੰਜਾਬ ਦਾ ਮੌਸਮ ਜੋ ਹੈ ਬਦਲ ਜਾਵੇਗਾ।
ਹੋਰ ਕੀ ਕੀ ਹੈ ਤੁਹਾਡਾ? ਤੁਸੀਂ ਉਹਨਾਂ ਦੇ ਲਈ ਪੀਆਰ ਦੇਖ ਰਹੇ ਹੋ ਜਾਂ?
ਹਾਲਾਂਕਿ ਪੰਜਾਬ ਦਾ ਮੌਸਮ ਬੀਤੇ ਦਿਨਾਂ ਤੋਂ ਬਦਲਿਆ ਹੋਇਆ ਹੈਗਾ ਆ। ਸ਼ੁੱਕਰਵਾਰ ਨੂੰ ਲੁਧਿਆਣਾ, ਪਟਿਆਲਾ, ਬਠਿੰਡਾ, ਮੋਹਾਲੀ ਸਣੇ ਹੋਰ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਮੀਂਹ ਪਿਆ ਸੀ, ਜਿਸ ਦੇ ਕਾਰਨ ਪੰਜਾਬ ਦਾ ਮੌਸਮ ਬਦਲ ਚੁੱਕਿਆ ਹੈਗਾ।
ਹੂੰ।
ਜਿਸ ਤਰੀਕੇ ਨਾਲ ਬੀਤੇ ਕਈ ਦਿਨਾਂ ਤੋਂ ਦੇਖਿਆ ਜਾ ਰਿਹਾ ਸੀ ਕਿ ਗਰਮੀ ਜੋ ਹੈ ਕਾਫੀ ਜ਼ਿਆਦਾ ਲੋਕਾਂ ਨੂੰ ਮਹਿਸੂਸ ਹੋ ਰਹੀ ਸੀ ਕਿ ਹੁਣ ਗਰਮੀ ਹੀ ਰਹੂਗੀ, ਹੁਣ ਮੌਸਮ ਦੇ ਵਿੱਚ ਤਬਦੀਲੀ ਨਹੀਂ ਆਵੇਗੀ।
ਓਕੇ। ਠੀਕ ਹੈ। ਨਹੀਂ ਨਹੀਂ, ਕੋਈ ਗੱਲ ਨਹੀਂ। ਮੈਂ ਤਾਂ ਇਸ ਕਰਕੇ ਪੁੱਛ ਰਿਹਾ ਸੀ, ਮੈਂ ਕਿਹਾ ਕਈ ਵਾਰੀ ਅਸੀਂ ਕਰ ਲਵਾਂਗੇ।
ਲੇਕਿਨ ਜਦੋਂ ਮੌਸਮ ਦੇ ਵਿੱਚ ਜਦੋਂ ਬਾਰਿਸ਼ ਹੁੰਦੀ ਹੈ, ਉਸ ਤੋਂ ਬਾਅਦ ਮੌਸਮ ਦੇ ਵਿੱਚ ਤਬਦੀਲੀ ਜੋ ਹੈ ਵੱਡੇ ਪੱਧਰ ਤੇ ਦੇਖਣ ਨੂੰ ਮਿਲੀ ਹੈਗੀ ਆ।
ਤੁਸੀਂ ਵੀ ਮਿਲੋਗੇ ਕਦੀ ਵੈਸੇ ਜੈਨ
ਗਰਮ ਕੱਪੜੇ ਜਿਹੜੇ ਹੈਗੇ ਲੋਕਾਂ ਨੇ ਕੱਢ ਲਏ ਨੇ।
ਹੈ ਨਾ? ਦੇਖਾਂਗੇ, ਜੇ ਤਾਂ ਇੱਥੇ ਦਾ ਬਣਿਆ ਤਾਂ ਇੱਥੇ ਆ ਜਾਵਾਂਗੇ, ਅਦਰਵਾਈਜ਼ ਅਸੀਂ ਵੀ ਆ
ਤਾਂ ਇੱਕ ਵਾਰੀ ਤੁਹਾਨੂੰ ਦੱਸ ਦਿੰਦੇ ਹਾਂ ਆਖਰ 13 ਜ਼ਿਲ੍ਹੇ ਕਿਹੜੇ ਨੇ ਜਿਸ ਨੂੰ ਲੈ ਕੇ ਮੌਸਮ ਵਿਭਾਗ ਦੇ ਵੱਲੋਂ Alert ਜੋ ਹੈ ਜਾਰੀ ਕੀਤਾ ਗਿਆ ਹੈ।
ਹੈ ਨਾ।
ਤਾਂ Alert ਜੋ ਹੈ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਐਸਏਐਸ ਨਗਰ, ਫਤਿਹਗੜ੍ਹ ਸਾਹਿਬ, ਫਾਜ਼ਿਲਕਾ, ਮੁਕਤਸਰ ਅਤੇ ਮਾਨਸਾ ਦੇ ਵਿੱਚ Alert ਜਿਹੜਾ ਹੈਗਾ ਜਾਰੀ ਕੀਤਾ ਗਿਆ ਹੈ, ਯੈਲੋ Alert ਜਾਰੀ ਕੀਤਾ ਗਿਆ ਹੈ।
ਮੈਨੂੰ ਦੱਸਿਓ ਤੁਸੀਂ, ਹੈ ਨਾ।
ਅੰਦਾਜ਼ਾ ਲਗਾਇਆ ਇਹ ਜਾ ਰਿਹਾ ਹੈ ਕਿ ਇਹਨਾਂ ਥਾਵਾਂ ਤੇ ਮੀਂਹ ਤੋਂ ਇਲਾਵਾ 30 ਤੋਂ 40 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਹਵਾਵਾਂ ਵੀ ਚੱਲ ਸਕਦੀਆਂ ਨੇ। ਜੇਕਰ ਪੰਜਾਬ ਦੇ ਸ਼ਹਿਰਾਂ ਦੇ ਮੌਸਮ ਦੀ ਗੱਲ ਕੀਤੀ ਜਾਵੇ ਤਾਂ ਅੱਜ ਅੰਸ਼ਕ ਤੌਰ ਤੇ ਬੱਦਲਵਾਈ ਰਹਿਣ ਦੀ ਸੰਭਾਵਨਾ ਜਤਾਈ ਗਈ ਸੀ ਤੇ ਬੱਦਲਵਾਈ ਦੇਖਣ ਨੂੰ ਵੀ ਮਿਲੀ ਹੈਗੀ ਆ, ਜਿਸ ਦੇ ਨਾਲ ਤਾਪਮਾਨ ਜੋ ਹੈ ਉਸ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈਗੀ ਆ। 13 ਤੋਂ 27 ਡਿਗਰੀ ਦੇ ਵਿਚਕਾਰ ਜੋ ਹੈ ਤਾਪਮਾਨ ਰਹਿਣ ਦੀ ਉਮੀਦ ਜੋ ਹੈ ਅੱਜ ਜਤਾਈ ਗਈ। ਤਾਂ ਪੰਜਾਬ ਦੇ ਵਿੱਚ ਮੌਸਮ ਦੇ ਵਿੱਚ ਤਬਦੀਲੀ ਜੋ ਹੈ ਦੇਖਣ ਨੂੰ ਮਿਲੀ ਹੈ।
ਅਜਿਹੇ ਦੇ ਵਿੱਚ ਪੰਜਾਬ ਦਾ ਮੌਸਮ ਜੋ ਹੈ ਠੰਡਾ ਹੋ ਗਿਆ। ਉੱਥੇ ਜੇਕਰ ਕਿਸਾਨਾਂ ਦੀ ਗੱਲ ਕਰੀਏ ਤਾਂ ਕਿਸਾਨਾਂ ਦੀ ਗੱਲ ਕਰਨੀ ਵੀ ਲਾਜ਼ਮੀ ਹੋ ਜਾਂਦੀ ਹੈ, ਕਿਉਂਕਿ ਜਦੋਂ ਮੌਸਮ ਵਿਭਾਗ ਦੇ ਵੱਲੋਂ ਭਵਿੱਖਬਾਣੀਆਂ ਕੀਤੀਆਂ ਜਾਂਦੀਆਂ ਨੇ ਤੇ ਉਸ ਦੇ ਹਿਸਾਬ ਦੇ ਨਾਲ ਜਿਹੜੇ ਕਿਸਾਨ ਨੇ ਉਹਨਾਂ ਦੇ ਚਿਹਰੇ ਜਾਂ ਤਾਂ ਮੁਰਝਾ ਜਾਂਦੇ ਨੇ ਜਾਂ ਫਿਰ ਖੁਸ਼ੀ ਜੋ ਹੈ ਉਹਨਾਂ ਦੇ ਚਿਹਰੇ ਤੇ ਦੇਖਣ ਨੂੰ ਮਿਲਦੀ ਹੈਗੀ। ਲੇਕਿਨ ਜਿਸ ਤਰੀਕੇ ਦਾ ਮੌਸਮ ਹੁਣ ਬਣਿਆ ਹੋਇਆ, ਇਸ ਦੇ ਨਾਲ ਲੱਗਦਾ ਹੈ ਕਿਸਾਨਾਂ ਦੇ ਚਿਹਰੇ ਤੇ ਮੁਸਕਾਨ ਜ਼ਰੂਰ ਆਈ ਹੋਵੇਗੀ। ਸਾਡੇ ਨਾਲ ਸਾਡੇ ਸਹਿਯੋਗੀ ਰਣਦੀਪ ਸਿੰਘ ਜੁੜ ਗਏ ਨੇ, ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ। ਜੀ ਰਣਦੀਪ, ਕੀ ਕੋਈ ਜਾਣਕਾਰੀ ਹੈ? ਜੀ, ਆਵਾਜ਼ ਆ ਰਹੀ ਹੈ?
ਜੀ ਬਿਲਕੁਲ ਕਵਿਤਾ, ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਮੌਸਮ ਦੇ ਵਿੱਚ ਲਗਾਤਾਰ ਬਦਲਾਅ ਦੇਖਣ ਨੂੰ ਮਿਲ ਰਿਹਾ ਹੈਗਾ, ਤਾਂ ਜੇ ਪਟਿਆਲਾ ਦੀ ਗੱਲ ਕਰ ਲਿੱਤੀ ਜਾਵੇ ਤਾਂ ਕੱਲ ਪਟਿਆਲਾ ਦੇ ਵਿੱਚ ਕੱਲ ਸ਼ਾਮ ਦਾ ਜਿਹੜਾ ਹੈਗਾ ਉਹ ਬਾਰਿਸ਼ ਲਗਾਤਾਰ ਜਿਹੜੀ ਹੋ ਰਹੀ ਹੈ। ਤਾਂ ਹੁਣ ਇਸ ਵੇਲੇ ਜਿਹੜੇ ਹਾਲਾਤ ਨੇ ਉਹ ਮੌਸਮ ਦੇ ਵਿੱਚ ਠੰਡਕ ਜਿਹੜੀ ਹੈ ਜ਼ਰੂਰ ਦੇਖਣ ਨੂੰ ਮਿਲ ਰਹੀ ਹੈਗੀ ਹੈ ਔਰ ਜਿਸ 13 ਜ਼ਿਲ੍ਹਿਆਂ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਬਾਰਿਸ਼ ਦੱਸੀ ਹੋਈ ਹੈ, ਪਰ ਦੂਸਰੇ ਪਾਸੇ ਠੰਡੀਆਂ ਹਵਾਵਾਂ ਜਿਹੜੀਆਂ ਨੇ ਉਹ ਬਹੁਤ ਜ਼ਿਆਦਾ ਚੱਲ ਰਹੀਆਂ ਨੇ। ਜਿਹਦੇ ਨਾਲ ਪਟਿਆਲਾ ਦੀ ਗੱਲ ਕਰੀਏ ਤਾਂ ਪਟਿਆਲਾ ਦੇ ਨੇੜਲੇ ਜਿਹੜੇ ਇਲਾਕੇ ਨੇ, ਤਾਂ ਚਾਹੇ ਆਪਾਂ ਗੱਲ ਕਰ ਲਈ ਹੈ ਸਮਾਣਾ, ਪਾਤੜਾਂ, ਤਾਂ ਪਾਤੜਾਂ ਦੇ ਵਿੱਚ ਵੀ ਜਿਹੜਾ ਹੈਗਾ ਕੱਲ ਪੇੜ ਜਿਹੜੇ ਆ ਰਾਤ ਨੂੰ ਡਿੱਗਣ ਦੀ ਜਿਹੜੀ ਆ ਕਾਫੀ ਖਬਰ ਮਿਲਦੀ ਹੈਗੀ, ਜਿਸ ਚੀਜ਼ ਨੂੰ ਲੈ ਕੇ ਹੁਣ ਦੇਖਦੇ ਮੌਸਮ ਵਿਭਾਗ ਵੀ ਜਿਹੜਾ ਹੈਗਾ ਚਿੰਤਿਤ ਹੈ।
ਜੀ, ਕਿਸਾਨਾਂ ਦੀ ਗੱਲ ਕਰਨੀ ਵੀ ਲਾਜ਼ਮੀ ਹੋ ਜਾਂਦੀ ਹੈ, ਕਿਉਂਕਿ ਜਦੋਂ ਮੌਸਮ ਵਿਭਾਗ ਦੇ ਵੱਲੋਂ ਭਵਿੱਖਬਾਣੀ ਕੀਤੀ ਗਈ ਸੀ ਗੜੇਮਾਰੀ ਨੂੰ ਲੈ ਕੇ, ਤੇਜ਼ ਹਵਾਵਾਂ, ਮੀਂਹ ਨੂੰ ਲੈ ਕੇ, ਭਾਰੀ ਮੀਂਹ ਨੂੰ ਲੈ ਕੇ, ਤਾਂ ਕਿਸਾਨਾਂ ਦੇ ਚਿਹਰੇ ਮੁਰਝਾਏ ਹੋਏ ਨਜ਼ਰ ਆ ਰਹੇ ਸੀ। ਤਾਂ ਹੁਣ ਜਿਸ ਤਰੀਕੇ ਦੇ ਨਾਲ ਬੀਤੇ ਦਿਨੀ ਮੀਂਹ ਪਿਆ, ਇਸ ਦੇ ਕਾਰਨ ਕਿਸਾਨਾਂ ਦੇ ਹਾਲੋ ਹਾਲਾਤ ਦੀ ਜੇਕਰ ਗੱਲ ਕਰੀਏ, ਕੋਈ ਗੱਲਬਾਤ ਹੋਈ ਹੈ, ਹੁਣ ਉਹਨਾਂ ਦਾ ਰਿਐਕਸ਼ਨ ਕੀ ਹੈ?
ਕਵਿਤਾ, ਜਿਸ ਤਰੀਕੇ ਦੇ ਨਾਲ ਕਿਸਾਨਾਂ ਦੀ ਗੱਲ ਕਰ ਲਿੱਤੀ ਜਾਵੇ ਤਾਂ ਕਿਉਂਕਿ ਜਿਹੜੀ ਕਿਸਾਨ ਹੈਗੀ ਆ ਉਹ ਆਪਣੇ ਬੱਚਿਆਂ ਵਾਂਗੂ ਜਿਹੜੀ ਆ ਫਸਲ ਕਿਸਾਨ ਪਾਲਦਾ ਹੈਗਾ, ਤਾਂ ਇਸ ਚੀਜ਼ ਨੂੰ ਲੈ ਕੇ ਜਿੱਥੇ ਪਹਿਲਾਂ ਹੀ ਗਰਮੀ ਨੂੰ ਦੇਖਿਆ ਜਾਵੇ ਤਾਂ ਜਿਵੇਂ ਜਨਵਰੀ ਦੇ ਵਿੱਚ ਹੀ ਜਿਹੜੀ ਹੈ ਔਰ ਫੈਬ ਦੇ ਸਟਾਰਟਿੰਗ ਦੇ ਵਿੱਚ ਹੀ ਜਿਹੜੇ ਮੌਸਮ ਦੇ ਵਿੱਚ ਵੱਡਾ ਬਦਲਾਅ ਦੇਖਣ ਨੂੰ ਮਿਲਿਆ ਸੀ, ਤਾਂ ਵੀ ਕਿਸਾਨ ਜਿਹੜਾ ਉਹ ਚਿੰਤਤ ਨਜ਼ਰ ਆ ਰਿਹਾ ਸੀਗਾ, ਕਿਉਂਕਿ ਉਹਦੇ ਵਿੱਚ ਅਗਰ ਗਰਮੈਸ਼ ਜਿਹੜੀ ਟਾਈਮ ਤੋਂ ਪਹਿਲਾਂ ਹੀ ਮਿਲ ਗਈ ਸੀ ਤਾਂ ਉਸ ਚੀਜ਼ ਨਾਲ ਝਾੜ ਘੱਟ ਹੋਣਾ ਸੀ। ਪਰ ਦੂਸਰੇ ਪਾਸੇ ਅਗਰ ਜੇ ਕਿਸਾਨ ਦੀ ਸੁਣੇ ਕਿ ਮੌਸਮ ਦੇ ਵਿੱਚ ਬਦਲਾਅ ਆਇਆ ਤਾਂ ਉਸ ਤੋਂ ਬਾਅਦ ਫਿਰ ਗੜੇਮਾਰੀ ਹੋ ਗਈ, ਗੜੇਮਾਰੀ ਤੋਂ ਬਾਅਦ ਜਿਹੜੇ ਹੁਣ ਤੇਜ਼ ਹਵਾਵਾਂ ਚੱਲ ਰਹੀਆਂ ਔਰ ਉਧਰੋਂ ਜਿਹੜੀ ਫਸਲ ਹੈਗੀ ਆ ਉਹ ਪੱਕੀ ਹੋਈ ਹੈ, ਤਾਂ ਇਸ ਚੀਜ਼ ਨੂੰ ਲੈ ਕੇ ਕਿਸਾਨ ਵੀ ਜਿਹੜੇ ਨੇ ਉਹ ਲਗਾਤਾਰ ਚਿੰਤਤ ਦਿਖਾਈ ਦੇ ਰਹੇ ਆ। ਅਗਰ ਜੇ ਕਿਤੇ ਗੜੇਮਾਰੀ ਜ਼ਿਆਦਾ ਹੁੰਦੀ ਹੈ ਜਾਂ ਬਾਰਿਸ਼ ਜ਼ਿਆਦਾ, ਤਾਂ ਉਹਦੇ ਵਿੱਚ ਫਸਲਾਂ ਦਾ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਦੇਖਣ ਨੂੰ ਮਿਲ ਸਕਦਾ ਹੈ।
ਜੀ, ਆ ਤਾਂ ਮੌਸਮ ਦੇ ਵਿੱਚ ਜਿਸ ਤਰੀਕੇ ਨਾਲ ਤਬਦੀਲੀ ਆਈ ਹੈ ਰਣਦੀਪ, ਤਾਂ ਲੋਕਾਂ ਦਾ ਕੀ ਰਿਐਕਸ਼ਨ ਹੈ? ਕਿਉਂਕਿ ਲੋਕਾਂ ਦੇ ਵੱਲੋਂ ਦੇਖਿਆ ਜਾ ਰਿਹਾ ਸੀ ਕਿ ਗਰਮ ਕੱਪੜੇ ਜਿਹੜੇ ਹੈਗੇ ਉਹ ਰੱਖ ਦਿੱਤੇ ਗਏ ਸੀ, ਨਾਰਮਲ ਗਰਮੀਆਂ ਦੇ ਕੱਪੜੇ ਦੇ ਵਿੱਚ ਨਜ਼ਰ ਆ ਰਹੇ ਸੀ, ਲੇਕਿਨ ਜਦੋਂ ਮੀਂਹ ਪਿਆ ਉਸ ਤੋਂ ਬਾਅਦ ਗਰਮ ਕੱਪੜੇ ਫਿਰ ਤੋਂ ਕੱਢ ਲਏ ਗਏ ਨੇ।
ਬਿਲਕੁਲ ਕਵਿਤਾ, ਜਿਸ ਤਰੀਕੇ ਦੇ ਨਾਲ ਦੇਖਿਆ ਜਾਵੇ ਤਾਂ ਜਿਵੇਂ ਸਵੇਰ ਔਰ ਸ਼ਾਮ ਦੀ ਜਿਹੜੀ ਉਹ ਠੰਡ ਰਹਿੰਦੀ ਸੀ, ਦੁਪਹਿਰ ਵੇਲੇ ਬਹੁਤ ਜ਼ਿਆਦਾ ਗਰਮੀ ਦੇਖਣ ਨੂੰ ਮਿਲਦੀ ਸੀ, ਜਿਸ ਤਰ੍ਹਾਂ ਜੂਨ ਜੁਲਾਈ ਦਾ ਮਹੀਨਾ ਆ ਗਿਆ ਹੋਵੇ, ਤਾਂ ਉਸ ਚੀਜ਼ ਨੂੰ ਲੈ ਕੇ ਲੋਕਾਂ ਨੂੰ ਵੀ ਜਿਵੇਂ ਘਬਰਾਹਟ ਹੋ ਜਾਂਦੀ, ਤਾਂ ਇਸ ਚੀਜ਼ ਨੂੰ ਲੈ ਕੇ ਅੱਧੀਆਂ ਬਾਲੀਆਂ ਲੋਕਾਂ ਨੇ ਜਿਹੜੀਆਂ ਟੀ-ਸ਼ਰਟਾਂ ਪਾਣੀਆਂ ਸ਼ੁਰੂ ਕਰ ਦਿੱਤੀਆਂ, ਕਿਉਂਕਿ ਜਿਹੜੇ ਸਵੇਰ ਮਿਹਨਤ ਕਰਨ ਵਾਲੇ ਲੋਕ ਨੇ ਤਾਂ ਉਹਨਾਂ ਨੂੰ ਹੁੰਦਾ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕਰਨਾ ਤਾਂ ਗਰਮੈਸ਼ ਹੁੰਦੀ, ਪਰ ਕਿਤੇ ਨਾ ਕਿਤੇ ਜਿਵੇਂ ਮੌਸਮ ਸ਼ਾਮ ਨੂੰ ਫਿਰ ਠੰਡਕ ਵਾਲਾ ਹੋ ਜਾਂਦਾ, ਤਾਂ ਜਿਹਦੇ ਨਾਲ ਬਿਮਾਰੀਆਂ ਦੇ ਵੀ ਜਿਹੜੇ ਆ ਉਹ ਵੱਧ ਗਏ ਸੀਗੇ। ਤਾਂ ਚਾਹੇ ਓਪੀਡੀਆਂ ਹਸਪਤਾਲ ਸਰਕਾਰੀ ਦੀਆਂ ਹੋਣ ਚਾਹੇ ਪ੍ਰਾਈਵੇਟ, ਤਾਂ ਲਗਾਤਾਰ ਹਸਪਤਾਲਾਂ ਦੇ ਉੱਤੇ ਵੀ ਮਰੀਜ਼ਾਂ ਦਾ ਤਾਂਤਾ ਲੱਗਣਾ ਸ਼ੁਰੂ ਹੋ ਗਿਆ ਸੀਗਾ। ਤਾਂ ਪਰ ਹੁਣ ਜਿਵੇਂ ਮੌਸਮ ਦੇ ਵਿੱਚ ਲਗਾਤਾਰ ਬਦਲਾਅ ਹੈ, ਤਾਂ ਦੁਪਹਿਰ ਦੇ ਸਮੇਂ ਘਬਰਾਹਟ ਹੋਣ ਲੱਗ ਜਾਂਦੀ ਹੈ, ਤਾਂ ਸ਼ਾਮ ਨੂੰ ਫਿਰ ਠੰਡਕ ਹੋ ਜਾਂਦੀ ਹੈ। ਤਾਂ ਮਾਰਨਿੰਗ ਦੇ ਵਿੱਚ ਇਸ ਚੀਜ਼ ਨੂੰ ਵੀ ਲੈ ਕੇ ਪਰ ਕਿਤੇ ਨਾ ਕਿਤੇ ਲੋਕ ਜਿਹੜੇ ਕਵਿਤਾ ਇਸ ਚੀਜ਼ ਨੂੰ ਖੁਸ਼ ਨੇ ਕਿ ਅਗਰ ਜੇ ਬਾਰਿਸ਼ ਪੈ ਜਾਂਦੀ ਹੈ ਤਾਂ ਸੁੱਕੀ ਠੰਡ, ਜਿਵੇਂ ਆਪਾਂ ਪਹਿਲਾਂ ਕਹਿ ਰਹੇ ਸੀਗੇ, ਜਿਸ ਤਰ੍ਹਾਂ ਗਲਾ ਖਰਾਬ, ਖਾਂਸੀ ਜਿੱਦਾਂ, ਤਾਂ ਇਸ ਚੀਜ਼ ਨੂੰ ਲੈ ਕੇ ਲੋਕਾਂ ਨੂੰ ਫਾਇਦਾ ਜ਼ਰੂਰ ਮਿਲੂਗਾ। ਅਗਰ ਜੇ ਥੋੜੀ ਬਾਰਿਸ਼ ਹੁੰਦੀ ਹੈ ਤਾਂ ਬਿਮਾਰੀਆਂ ਜ਼ਰੂਰ ਚੱਕੀਆਂ ਜਾਣਗੀਆਂ।
ਜੀ ਧੰਨਵਾਦ। ਤਾਂ ਇਸੀ ਸਾਡੇ ਨਾਲ ਸਾਡੇ ਸਹਿਯੋਗੀ ਰਣਦੀਪ ਸਿੰਘ, ਜਿਨ੍ਹਾਂ ਨੂੰ ਜੋ ਹੈ ਜਾਣਕਾਰੀ ਅਸੀਂ ਸਾਂਝੀ ਕੀਤੀ ਹੈਗੀ ਆ ਕਿਸ ਤਰੀਕੇ ਦੇ ਨਾਲ ਮੌਸਮ ਦੇ ਵਿੱਚ ਤਬਦੀਲੀ ਨਜ਼ਰ ਆਈ ਹੈ, ਇਸ ਤਰੀਕੇ ਦੇ ਨਾਲ ਗਰਾਊਂਡ ਜ਼ੀਰੋ ਰਿਪੋਰਟ ਤੇ ਕੀ ਕੁਝ ਜਾਣਕਾਰੀ ਹੈ ਪਟਿਆਲਾ ਦੇ ਵਿੱਚ, ਉਸ ਨੂੰ ਲੈ ਕੇ ਵੀ ਰਣਦੀਪ ਸਿੰਘ ਜੋ ਸਾਡੇ ਸਹਿਯੋਗੀ ਨੇ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ। ਤਾਂ ਲੋਕਾਂ ਦੀ ਜੇਕਰ ਗੱਲ ਕਰੀਏ ਤਾਂ ਇਸ ਮੌਸਮ ਦੇ ਵਿੱਚ ਲੋਕੀ ਵੱਡੀ ਗਿਣਤੀ ਦੇ ਵਿੱਚ ਬਿਮਾਰ ਪੈਂਦੇ ਨੇ, ਜਿਸ ਕਰਕੇ ਜੇਕਰ ਸਿਹਤ ਵਿਭਾਗ ਦੀ ਗੱਲ ਕਰ ਲਈਏ, ਮੌਸਮ ਵਿਗਿਆਨੀਆਂ ਦੀ ਗੱਲ ਕਰ ਲਈਏ, ਤਾਂ ਲੋਕਾਂ ਨੂੰ ਸਲਾਹ ਜ਼ਰੂਰ ਦਿੱਤੀ ਜਾਂਦੀ ਹੈ ਕਿ ਇਸ ਮੌਸਮ ਦੇ ਵਿੱਚ ਬਚ ਕੇ ਰਿਹਾ ਜਾਵੇ, ਧਿਆਨ ਬਹੁਤ ਜ਼ਿਆਦਾ ਰੱਖਿਆ ਜਾਵੇ, ਕਿਉਂਕਿ ਜੇਕਰ ਧਿਆਨ ਨਹੀਂ ਰੱਖਿਆ ਜਾਵੇਗਾ ਤਾਂ ਵੱਡੀ ਗਿਣਤੀ ਦੇ ਵਿੱਚ ਲੋਕੀ ਬਿਮਾਰ ਪੈਂਦੇ ਨੇ। ਖਾਸ ਤੌਰ ਉੱਤੇ ਉਹਨਾਂ ਦਾ ਅਸਰ ਜਿਹੜਾ ਹੈਗਾ, ਜੋ ਮੌਸਮ ਬਦਲ ਰਿਹਾ, ਅਸਰ ਪੈਂਦਾ ਹੈ ਬਜ਼ੁਰਗਾਂ ਤੇ ਤੇ ਨਾਲ ਹੀ ਬੱਚਿਆਂ ਦੇ ਉੱਪਰ। ਤਾਂ ਇਸ ਕਰਕੇ ਲਗਾਤਾਰ ਇਹਨਾਂ ਨੂੰ ਸਲਾਹ ਜਿਹੜੀ ਹੈਗੀ ਦਿੱਤੀ ਜਾਂਦੀ ਹੈਗੀ ਆ। ਤਾਂ ਲੁਧਿਆਣਾ ਦੇ ਵਿੱਚ ਕਿਹੋ ਜਿਹੇ ਮੌਸਮ ਨੂੰ ਲੈ ਕੇ ਹਾਲੋ ਹਾਲਾਤ ਬਣੇ ਹੋਏ ਨੇ, ਇਸ ਬਾਬਤ ਸਾਨੂੰ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਸਾਡੇ ਸਹਿਯੋਗੀ ਜਤਿੰਦਰ ਸਿੰਘ ਜੁੜ ਗਏ ਨੇ, ਉਹਨਾਂ ਤੋਂ ਜਾਣਕਾਰੀ ਲੈਂਦੇ ਆ। ਜੀ ਜਤਿੰਦਰ, ਕੀ ਕੁਝ ਜਾਣਕਾਰੀ ਹੈ ਮੌਸਮ ਨੂੰ ਲੈ ਕੇ?
ਜੀ ਕਵਿਤਾ, ਜਿਸ ਤਰੀਕੇ ਬਤਾਈ ਕਿ ਮੌਸਮ ਦੇ ਬਦਲਦੇ ਮਿਜਾਜ ਨੂੰ ਲੈ ਕੇ ਕਿਤੇ ਨਾ ਕਿਤੇ ਕਦੀ ਇਹ ਮੌਸਮ ਵਿਭਾਗ ਵੱਲੋਂ 13 ਜ਼ਿਲ੍ਹਿਆਂ ਦੇ ਵਿੱਚ ਕਦੀ ਯੈਲੋ Alert ਜਾਰੀ ਕੀਤਾ ਗਿਆ, ਤੇ ਕਿਤੇ ਨਾ ਕਿਤੇ ਲੱਗਦਾ ਜਿਸ ਤਰੀਕੇ ਬਾਰਿਸ਼ ਹੋ ਰਹੀ ਮਾਰਚ ਮਹੀਨੇ ਦੇ ਵਿੱਚ, ਤੇ ਕਿਸਾਨਾਂ ਨੂੰ ਵੀ ਭਾਰੀ ਨੁਕਸਾਨ ਹੋ ਸਕਦਾ ਵਾ।
ਜੀ ਤਾਂ ਮੌਸਮ ਦੀ ਜੇਕਰ ਗੱਲ ਕਰੀਏ, ਬੀਤੇ ਦਿਨੀ ਕਈ ਇਲਾਕਿਆਂ ਦੇ ਵਿੱਚ ਮੀਂਹ ਪਿਆ ਹੈਗਾ ਆ। ਜਿਸ ਤਰੀਕੇ ਨਾਲ ਪਹਿਲਾਂ ਗਰਮਾਇਸ਼ ਇੰਨੀ ਜ਼ਿਆਦਾ ਹੋ ਗਈ ਸੀ, ਤਾਂ ਹੁਣ ਲੋਕ ਜਿਹੜੇ ਨੇ ਗਰਮ ਕੱਪੜੇ ਫੇਰ ਤੋਂ ਬਾਹਰ ਕੱਢ ਲਏ ਗਏ ਨੇ ਤੇ ਲੋਕਾਂ ਦੀ ਗਿਣਤੀ ਵੀ, ਮਰੀਜ਼ਾਂ ਦੀ ਗਿਣਤੀ ਜਿਹੜੀ ਹੈਗੀ ਵੱਧ ਜਾਂਦੀ ਹੈ। ਤਾਂ ਰਿਐਕਸ਼ਨ ਲੋਕਾਂ ਦਾ ਕਿਵੇਂ ਦਾ ਦੇਖਣ ਨੂੰ ਮਿਲ ਰਿਹਾ? ਆਵਾਜਾਈ ਦੀ ਭਾਵੇਂ ਗੱਲ ਕਰ ਲਈਏ, ਦੁਪਹਿਰ ਵੇਲੇ ਆਵਾਜਾਈ ਥੋੜੀ ਕਿਤੇ ਨਾ ਕਿਤੇ ਘੱਟ ਜ਼ਰੂਰ ਹੋ ਗਈ ਸੀ ਗਰਮੀ ਕਰਕੇ, ਤਾਂ ਹੁਣ ਆਵਾਜਾਈ ਦੇ ਵਿੱਚ ਕੀ ਕੁਝ ਫਰਕ ਨਜ਼ਰ ਆ ਰਿਹਾ?
ਜੀ ਕਵਿਤਾ, ਜਿਸ ਤਰੀਕੇ ਦੱਸਦੇ ਜਿਹੜਾ ਇਹ ਬਾਰਿਸ਼ ਹੋ ਰਹੀ ਹੈ ਨਾ, ਮੌਸਮ ਜਿਸ ਤਰੀਕੇ ਕਿਤੇ ਨਾ ਕਿਤੇ ਕਿਤੇ ਸ਼ਹਿਰਾਂ ਦੇ ਵਿੱਚ ਜ਼ਿਆਦਾ ਬਾਰਿਸ਼ ਹੈ, ਕਿਤੇ ਸ਼ਹਿਰਾਂ ਦੇ ਵਿੱਚ ਸਿਰਫ ਬੂੰਦਾਬਾਂਦੀ ਹੈ, ਉਸ ਨੂੰ ਲੈ ਕੇ ਬੱਚਿਆਂ ਨੂੰ ਕਦੇ ਜ਼ਿਆਦਾ ਬਿਮਾਰੀ ਦੀ ਆਸ਼ੰਕਾ ਜਤਾਈ ਜਾ ਰਹੀ। ਜਿਸ ਤਰੀਕੇ ਦੇਖੀਏ ਕਿ ਖੰਘ ਦੀ ਬਿਮਾਰੀ ਹੈ, ਕਦੇ ਬੱਚੇ ਜਿਹੜੇ ਜ਼ਿਆਦਾ ਬਿਮਾਰ ਹੋ ਰਹੇ ਨੇ, ਕਿਉਂਕਿ ਪਹਿਲੇ ਗਰਮੀ ਆਈ, ਉਸ ਤੋਂ ਬਾਅਦ ਫਿਰ ਜੇ ਇੱਕ ਬੈਗ ਬਾਰਿਸ਼ ਹੋਣ ਕਰਕੇ ਸਰਦੀ।
ਜੀ ਜੀ ਬਿਲਕੁਲ, ਤਾਂ ਜੀ ਜੀ ਬਿਲਕੁਲ, ਤਾਂ ਸਾਡੇ ਨਾਲ ਸਾਡੇ ਸਹਿਯੋਗੀ ਜਤਿੰਦਰ ਸਿੰਘ ਜੁੜੇ ਹੋਏ ਸੀ, ਜਿਨ੍ਹਾਂ ਨੇ ਸਾਨੂੰ ਜਾਣਕਾਰੀ ਜ਼ਰੂਰ ਦਿੱਤੀ ਹੈਗੀ ਆ ਕਿ ਮੌਸਮ ਦੇ ਵਿੱਚ ਤਬਦੀਲੀ ਆਈ ਹੈਗੀ, ਜਿਸ ਦੇ ਕਾਰਨ ਬੱਚੇ ਜੋ ਹੈਗੇ ਆ ਆਨੰਦ ਜ਼ਰੂਰ ਲੈਂਦੇ ਨੇ ਪਰ ਬਿਮਾਰ ਵੀ ਪੈ ਜਾਂਦੇ ਨੇ।
ਉਸ ਤੋਂ ਬਾਅਦ ਕਰੀਏ
ਇਸ ਕਰਕੇ ਲਗਾਤਾਰ ਬੱਚਿਆਂ ਨੂੰ, ਬਜ਼ੁਰਗਾਂ ਨੂੰ ਜੋ ਹੈ ਸਿਹਤਮੰਦ ਰਹਿਣ ਦੀ ਸਲਾਹ ਦਿੱਤੀ ਜਾਂਦੀ ਹੈਗੀ, ਬਾਹਰ ਨਿਕਲਣ ਵੇਲੇ ਪ੍ਰੋਪਰ ਤਰੀਕੇ ਦੇ ਨਾਲ ਕੱਪੜੇ ਪਾਉਣ ਦੀ ਸਲਾਹ ਦਿੱਤੀ ਜਾਂਦੀ ਹੈਗੀ ਹੈ, ਕਿਉਂਕਿ ਇਸ ਸਮੇਂ ਇਸ ਮੌਸਮ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹ ਬਿਮਾਰ ਪੈਂਦੇ ਨੇ। ਕਿਉਂਕਿ ਪਹਾੜੀ ਇਲਾਕਿਆਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪਹਾੜੀ ਇਲਾਕਿਆਂ ਦੇ ਵਿੱਚ ਵੀ ਮੌਸਮ ਦੇ ਵਿੱਚ ਤਬਦੀਲੀ ਨਜ਼ਰ ਆਈ ਹੈਗੀ ਆ। ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਨੂੰ ਲੈ ਕੇ ਜੋ ਸ਼ੰਕਾ ਹੈਗੀ ਜਤਾਈ ਗਈ ਹੈਗੀ ਹੈ, ਜਿਸ ਦਾ ਅਸਰ ਕਿਤੇ ਨਾ ਕਿਤੇ ਜੋ ਹੈ ਮੈਦਾਨੀ ਇਲਾਕਿਆਂ ਦੇ ਵਿੱਚ ਜ਼ਰੂਰ ਦੇਖਣ ਨੂੰ ਮਿਲਦਾ ਹੈਗਾ। ਤੇ ਨਾਲ ਹੀ ਬੀਤੇ ਦਿਨੀ ਜੋ ਹੈ ਵੈਸਟਰਨ ਡਿਸਟਰਬੈਂਸ ਐਕਟਿਵ ਹੋਇਆ ਸੀ, ਜਿਸ ਦੇ ਐਕਟਿਵ ਹੋਣ ਦੇ ਨਾਲ ਪੰਜਾਬ ਦੇ ਵਿੱਚ ਵੀ ਅਸਰ ਦੇਖਣ ਨੂੰ ਮਿਲਿਆ ਹੈਗਾ। ਲੁਧਿਆਣਾ ਦੇ ਵਿੱਚ ਜੋ ਹੈ ਬੱਦਲਵਾਈ ਰਹੀ ਹੈਗੀ ਆ। ਅਜਿਹੇ ਦੇ ਵਿੱਚ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਪੰਜਾਬ ਦੇ ਬੱਦਲਵਾਈ ਦੇਖਣ ਨੂੰ ਮਿਲੀ ਹੈ ਤੇ ਹੁਣ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਅੱਜ ਤੇ ਕੱਲ ਜੋ ਹੈ ਮੌਸਮ ਦੇ ਵਿੱਚ ਤਬਦੀਲੀ ਆਵੇਗੀ, ਕਿਉਂਕਿ ਗੜੇਮਾਰੀ, ਤੇਜ਼ ਹਵਾਵਾਂ ਤੇ ਭਾਰੀ ਮੀਂਹ ਨੂੰ ਲੈ ਕੇ ਚੇਤਾਵਨੀ ਜਾਰੀ ਕੀਤੀ ਗਈ ਹੈਗੀ। ਵੈਸਟਰਨ ਡਿਸਟਰਬੈਂਸ ਜਿਹੜਾ ਹੈਗਾ ਐਕਟਿਵ ਹੈ, ਜਿਸ ਦਾ ਅਸਰ ਪਹਾੜੀ ਇਲਾਕਿਆਂ ਦੇ ਵਿੱਚ ਦੇਖਣ ਨੂੰ ਤਾਂ ਮਿਲ ਹੀ ਰਿਹਾ ਤੇ ਉਸ ਦਾ ਅਸਰ ਜੋ ਹੈ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ, ਜਿਸ ਦੇ ਕਾਰਨ ਪਹਿਲਾਂ ਗਰਮਾਇਸ਼।